ਅੱਜ budhlada ਵਿਖੇ ਖੂਨਦਾਨ ਕੈਂਪ ਚਲਾਇਆ ਗਿਆ, ਜੋ ਕਿ ਸ਼੍ਰੀ ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਥਾਂ ਤੇ ਇਹ ਪ੍ਰੋਗਰਾਮ ਕੀਤੇ ਜਾ ਰਹੇ ਹਨ। ਜੋ ਅਭਿਆਨ ਪੰਦਰਾਂ ਦਿਨਾਂ ਤੋਂ ਚੱਲ ਰਿਹਾ ਹੈ, ਉਹ ਦੋ ਅਕਤੂਬਰ ਤੱਕ ਚੱਲੂਗਾ, ਜਿਸ ਦੇ ਵਿੱਚ ਲੋਕਾਂ ਦੀ ਸਹਾਇਤਾ, ਬੂਟੇ ਲਾਉਣੇ, ਖੂਨਦਾਨ ਕੈਂਪ, ਸਫਾਈ ਅਭਿਆਨ ਸਾਰੇ ਹੀ ਸ਼ਾਮਲ ਹਨ, ਜੋ ਕਿ ਲਗਾਤਾਰ ਹੀ ਕਾਰਿਆਕਰਤਾ ਕਰ ਰਹੇ ਹਨ। ਅੱਜ ਬੁਢਲਾਡੇ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਖੂਨਦਾਨ ਕੈਂਪ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਇਹ ਸਫਾਈ ਅਭਿਆਨ, ਬੂਟੇ ਲਾਉਣੇ ਤੇ ਜੋ ਵੀ ਗਰੀਬਾਂ ਦੀ ਸਹਾਇਤਾ, ਉਹ ਸਾਰਾ ਹੀ ਪ੍ਰੋਗਰਾਮ ਇਸ ਤਰ੍ਹਾਂ ਕਰਿਆ ਜਾਊਗਾ ਤੇ ਦੋ ਤਰੀਕ ਤੱਕ ਇਹ ਚੱਲੂਗਾ ਜੀ।
ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਪ੍ਰੋਗਰਾਮ ਸ਼ੁਰੂ ਕੀਤੇ ਨੇ, ਪੰਦਰਵਾੜਾ ਚੱਲ ਰਿਹਾ ਸਾਡਾ। ਇਹ ਤੋਂ ਪਹਿਲਾਂ ਸਫਾਈ ਦਾ ਵੀ ਜਿਹੜਾ ਸੀਗਾ ਆਪਣੇ ਬੁਢਲਾਡੇ ਦੇ ਵਿੱਚ ਸ਼ੁਰੂਆਤ ਕੀਤੀ ਸੀ। ਉਦੋਂ ਬਾਅਦ ਅੱਜ ਅਸੀਂ ਜਿਹੜਾ ਹੈਗਾ ਇਹ ਖੂਨਦਾਨ ਕੈਂਪ ਆ, ਇਹ ਲਗਵਾਇਆ। ਬਾਕੀ ਪਿੰਡਾਂ ਦੇ ਵਿੱਚ ਵੀ ਸਾਡੇ ਉਪਰਾਲੇ ਨੇ ਵੀ ਜਾ ਕੇ ਵੱਧ ਤੋਂ ਵੱਧ ਬੂਟੇ ਲਵਾਈਏ। ਜਿਵੇਂ ਪਹਿਲਾਂ ਪ੍ਰਧਾਨ ਜੀ ਦੱਸ ਚੁੱਕੇ ਨੇ ਕਿ ਅਸੀਂ ਹੌਸਪੀਟਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਕਈ ਵਾਰੀ ਇਹੋ ਜਿਹੇ ਮਰੀਜ਼ ਨੇ, ਵਿਚਾਰੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਕੋਈ ਦੁੱਧ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਖਾਣੇ ਪੀਣੇ ਦਾ ਜਿਹੜਾ ਸਮਾਨ ਹੈ, ਅਸੀਂ ਉਹ ਵੀ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ। ਇਹ ਦੋ ਤਰੀਕ ਤੱਕ ਸਾਡਾ ਜਿਹੜਾ ਇਹ ਪੰਦਰਵਾੜਾ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ। ਵੱਖ-ਵੱਖ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਵੇਂ ਬੂਟੇ ਲਾਉਣਾ ਜਾਂ ਖੂਨਦਾਨ ਕੈਂਪ ਕਰਨਾ, ਸਫਾਈ ਅਭਿਆਨ, ਹੋਰ ਗਰੀਬ ਪਰਿਵਾਰਾਂ ਦੀ ਮਦਦ ਕਰਨਾ, ਇਹ ਅਸੀਂ ਪੰਦਰਵਾੜੇ ਜਿਹੜਾ ਸਾਡਾ ਇਹ ਦੋ ਤਰੀਕ ਤੱਕ ਚੱਲਦੇ ਰਹਿਣਗੇ। ਧੰਨਵਾਦ।
ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪੂਰੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੋਂ ਲੈ ਕੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦੇ ਦੋ ਅਕਤੂਬਰ ਜਨਮ ਦਿਹਾੜੇ ਤੱਕ ਅਸੀਂ ਸੇਵਾ ਪਖਵਾੜਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਉਹੀ ਲੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਲਗਾਤਾਰ ਸਾਰੇ ਥਾਵਾਂ 'ਤੇ ਪ੍ਰੋਗਰਾਮ ਜਿਹੜੇ ਹੈਗੇ ਨੇ ਕੀਤੇ ਜਾ ਰਹੇ ਨੇ। ਅੱਜ ਉਹਦੇ ਵਿੱਚ budhlada ਦੇ ਵਿੱਚ ਅਸੀਂ ਪਹਿਲਾਂ ਸਫਾਈ ਅਭਿਆਨ ਚਲਾਇਆ ਕੁਝ ਦਿਨ ਪਹਿਲਾਂ, ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ ਉਹ ਲਗਾਇਆ ਹੈ। ਔਰ ਇਸ ਤੋਂ ਬਾਅਦ ਸਾਡਾ ਪੌਦੇ ਲਾਉਣ ਦਾ ਪ੍ਰੋਗਰਾਮ ਜਿਹੜਾ ਹੈਗਾ, ਔਰ ਜਿਵੇਂ ਹਸਪਤਾਲਾਂ ਦੇ ਵਿੱਚ ਕੋਈ ਮਰੀਜ਼ਾਂ ਨੂੰ ਯਾਨੀ ਕਿ ਵੀ ਦੁੱਧ, ਬ੍ਰੈਡ ਜਾਂ ਕੋਈ ਹੋਰ ਫਲ ਫਰੂਟ ਇਹੋ ਜਿਹਾ ਜਿਹੜੀਆਂ ਕੋਈ ਗਰੀ ਆਪਣਾ ਸੇਵਾ ਬਸਤੀਆਂ ਨੇ ਜਾਂ ਗਰੀਬ ਬਸਤੀਆਂ ਨੇ, ਉੱਥੇ ਜਾ ਕੇ ਉਹਨਾਂ ਦੇ ਵਿੱਚ ਸਫਾਈ ਦਾ ਅਭਿਆਨ ਚਲਾਉਣਾ ਔਰ ਉਹਨਾਂ ਨਾਲ ਬੈਠ ਕੇ ਉਹਨਾਂ ਦਾ ਦੁੱਖ ਦਰਦ ਸੁਣ ਕੇ ਉਹਨਾਂ ਨਾਲ ਯਾਨੀ ਕਿ ਸਹਾਇਤਾ ਕਰਨੀ, ਇਹ ਜਿਹਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਪਰਾਲਾ ਹੈ ਅਸੀਂ ਉਹ ਲਗਾਤਾਰ ਕਰ ਰਹੇ ਹਾਂ।